ਦਲ ਪੰਥਾਂ ਤੇ ਸਿੱਖ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਸੰਤ ਸਿਪਾਹੀ ਗੱਤਕਾ ਅਖਾੜਾ ਜਲੰਧਰ, ਜੋ ਇਹ ਸਿੱਖ ਮਾਰਸ਼ਲ ਆਰਟ, ਜੋ ਗੁਰੂ ਸਾਹਿਬ ਜੀ ਨੇ ਸਾਨੂੰ ਸ਼ਸਤਰ ਵਿੱਦਿਆ ਦੀ ਦਾਤ ਦਿੱਤੀ ਹੈ, ਉਸ ਦਾ ਪ੍ਰਗਟਾਵਾ ਕਰਦਿਆਂ ਹੋਇਆਂ ਅੱਜ ਇੱਥੇ ਨੀਲੀਆਂ ਫੌਜਾਂ ਜਿਹੜੀਆਂ ਵਾ, ਉਹ ਖਾਲਸਾਈ ਜਾਹੋ ਜਲਾਲ ਦਾ ਪ੍ਰਗਟਾਵਾ ਕਰ ਰਹੀਆਂ। ਗੁਰੂ ਸਾਹਿਬ ਜੀ ਨੇ ਸਾਨੂੰ ਸਾਰਿਆਂ ਨੂੰ ਆਖਿਆ ਹੈ, ਬਿਨਾਂ ਕੇਸ ਸ਼ਸਤਰੰ ਨਰੰਗ ਭੇਟ ਜਾਨੋ। ਜੇ ਸਾਡੇ ਕੋਲ ਸ਼ਸਤਰ ਨਹੀਂ, ਕੇਸ ਨਹੀਂ, ਤੇ ਸਾਹਿਬ ਕਹਿੰਦੇ ਵੀ ਅਸੀਂ ਅਜੇ ਪੂਰੀ ਤਰ੍ਹਾਂ ਦੇ ਨਾਲ ਮਰਦ ਨਹੀਂ ਬਣੇ। ਤੋ ਇਹ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਲੰਧਰ ਵਰਗੇ ਸ਼ਹਿਰ ਫੌਜਾਂ ਇਕੱਠੀਆਂ ਹੋਈਆਂ। ਮੈਂ ਇਹਨਾਂ ਨੂੰ ਇੱਕ ਅਪੀਲ ਵੀ ਕਰਦਾ ਵਾਂ ਕਿ ਆਪਾਂ ਹਮੇਸ਼ਾ ਹੀ ਇਸੇ ਤਰ੍ਹਾਂ ਜਿਵੇਂ ਅੱਜ ਤਿਆਰ ਬਰ ਤਿਆਰ ਆ, ਤਿਆਰ ਬਰ ਤਿਆਰ ਰਹਿਣਾ। ਸਮੇਂ ਸਿਰ ਵਿਆਹ ਵੀ ਕਰਾਉਣੇ ਆ, ਆਨੰਦ ਕਾਰਜ, ਤੇ ਆਨੰਦ ਕਾਰਜ ਤੋਂ ਬਾਅਦ ਤਿੰਨ ਚਾਰ ਜਵਾਕ ਵੀ ਹਰ ਸਿੱਖ ਦੇ ਹੋਣੇ ਚਾਹੀਦੇ ਆ, ਤਾਂ ਹੀ ਆਪਾਂ ਜੋ ਪੰਜਾਬ ਦੇ ਵਿੱਚ ਕਾਫੀ ਘਟ ਰਹੇ ਆ, ਵਾਧਾ ਹੋਊਗਾ। ਸਾਨੂੰ ਵਾਹਿਗੁਰੂ ਤੇ ਭਰੋਸਾ ਰੱਖਣਾ ਚਾਹੀਦਾ। ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਆਪਾਂ ਇੱਕ ਪਰਿਵਾਰ ਵਾਂ ਖਾਲਸਾ ਪੰਥ, ਸਾਰੇ ਅਨੰਦਪੁਰ ਸਾਹਿਬ ਦੇ ਵਾਸੀ ਆਂ। ਆਪਸੀ ਪ੍ਰੇਮ, ਪਿਆਰ, ਇਤਫਾਕ, ਗਰੀਬ ਗੁਰਬੇ ਸਿੱਖ ਦੀ ਮਦਦ ਕਰਨੀ, ਇੱਕ ਦੂਜੇ ਸਿੱਖ ਦੇ ਨਾਲ ਸਹਿਯੋਗ ਕਰਨਾ। ਮੈਂ 1984 ਦੀ ਇੱਕ ਘਟਨਾ ਕਹਿ ਕੇ ਸਮਾਪਤੀ ਕਰਨੀ ਆ। ਇਹ ਘਟਨਾ ਸੰਤ ਸਿਪਾਹੀ ਮੈਗਜ਼ੀਨ ਦੇ ਵਿੱਚ 1985 ਦੇ ਵਿੱਚ ਛਪੀ ਸੀ। ਜਦੋਂ 1984 ਦੇ ਵਿੱਚ ਦਿੱਲੀ ਸਾਡਾ ਜੈਨੋਸਾਈਡ ਹੋਇਆ ਤੇ ਭਾਰਤ ਦੇ ਹੋਰ ਹਿੱਸਿਆਂ ਦੇ ਵਿੱਚ ਉਹਨਾਂ ਸਿੱਖਾਂ ਦਾ ਇੱਕ ਕੈਂਪ ਲੱਗਾ ਸੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਤੇ ਕੋਈ ਸਿੱਖ ਬਜ਼ੁਰਗਾਂ ਦਾ ਮਿੱਤਰ, ਇੱਕ ਮੁਸਲਮਾਨ ਵੀਰ ਸਿੱਖ ਬਜ਼ੁਰਗਾਂ ਦਾ ਪਤਾ ਲੈਣ ਆ ਗਿਆ। ਉਹਨੇ ਆਣ ਕੇ ਪੁੱਛਿਆ ਵੀ ਠੀਕ ਠਾਕ ਹੋ? ਇਹਨਾਂ ਨੇ ਆਖਿਆ, ਠੀਕ ਆ। ਵੇਖੋ ਤੁਹਾਡੀ ਦਿੱਲੀ ਤੇ ਸਾਡੇ ਨਾਲ ਕਿੰਨਾ ਬੁਰਾ ਕੀਤਾ ਗਿਆ। ਉਹਨੇ ਕਿਹਾ, ਸਰਦਾਰ ਜੀ, ਗੁੱਸਾ ਨਾ ਮੇਰੀ ਗੱਲ ਦਾ ਕਰਿਓ, ਪਰ ਐਸਾ ਤੋ ਹੋਣਾ ਹੀ ਥਾ। ਜਦੋਂ ਪੁੱਛਿਆ ਗਿਆ ਵੀ ਏਦਾਂ ਕਿਉਂ ਕਹਿੰਦੇ ਹੋ, ਉਹਦੀ ਪੂਰੀ ਇੰਟਰਵਿਊ ਸੰਤ ਸਿਪਾਹੀ ਦੇ ਵਿੱਚ ਛਪੀ। ਉਹ ਕਹਿੰਦਾ, ਮੈਂ ਸੁਣਿਆ ਵਾ ਕਿ ਤੁਹਾਡੇ ਗੁਰੂ ਨੇ ਤੁਹਾਨੂੰ ਸ਼ਸਤਰਧਾਰੀ ਬਣਾਇਆ, ਕਿਰਪਾਨਾਂ ਦਿੱਤੀਆਂ, ਤੇਗਾਂ ਦਿੱਤੀਆਂ, ਪਰ ਬਹੁਤੇ ਸਿੱਖ ਆਪਣੇ ਘਰਾਂ ਦੇ ਵਿੱਚ ਟੈਲੀਵਿਜ਼ਨ, ਉਸ ਵੇਲੇ ਟੀਵੀ ਦਾ ਜ਼ਮਾਨਾ ਸੀ, ਇਹੋ ਜਿਹੀਆਂ ਵਸਤੂਆਂ ਤੇ ਰੱਖਦੇ ਆ, ਪਰ ਘਰਾਂ ਦੇ ਵਿੱਚ ਹਥਿਆਰ ਨਹੀਂ ਰੱਖਦੇ। ਸਰਦਾਰ ਜੀ, ਜਦੋਂ ਕੋਈ ਆ ਜਾਊਗਾ ਤੇ ਹਥਿਆਰਾਂ ਤੋਂ ਬਿਨਾਂ ਆਪਾਂ ਲੜਨਾ ਕਿੱਥੇ ਆ? ਸਰਦਾਰ ਜੀ, ਐਸਾ ਤੋ ਹੋਣਾ ਹੀ ਥਾ। ਨਾਲ ਹੀ ਉਹਨੇ ਇੱਕ ਹੋਰ ਗੱਲ ਕਹੀ ਵੀ ਅਸੀਂ ਲੋਕ ਆਪਣੇ ਘਰ ਮਸੀਤਾਂ ਦੇ ਨੇੜੇ ਬਣਾਉਂਦੇ ਆ, ਪਰ ਅੱਜ ਕੱਲ੍ਹ ਅਸੀਂ ਸਿੱਖ ਹੀ ਕਹਿਣ ਲੱਗ ਪਏ ਆ ਕਿ ਗੁਰਦੁਆਰੇ ਦੇ ਨੇੜੇ ਘਰ ਨਹੀਂ ਬਣਾਉਣਾ, ਸਪੀਕਰ ਡਿਸਟਰਬ ਕਰਦੇ ਆ, ਸ਼ਰਾਬ ਦੇ ਠੇਕਿਆਂ ਵੱਲ ਭੱਜੇ ਜਾਂਦੇ ਆ, ਗੁਰਦੁਆਰੇ ਘੱਟ ਜਾਂਦੇ ਆ। ਸਰਦਾਰ ਜੀ, ਐਸਾ तो होना ही था। ਤੋ ਵੇਖੋ, ਜਦੋਂ ਕਾਜੀ ਨੂਰ ਮੁਹੰਮਦ ਆਇਆ ਵਾ ਅਹਿਮਦ ਸ਼ਾਹ ਅਬਦਾਲੀ ਦੇ ਨਾਲ, ਉਹ ਸਾਡਾ ਦੁਸ਼ਮਣ ਹੈ, ਪਰ ਸਾਡੀ ਤਾਰੀਫ ਕਰਦਾ ਵਾ, ਇਹ ਮਰਦ ਬੰਦੇ ਆ, ਇਹ ਸਾਰਿਆਂ ਨੂੰ, ਭਾਵੇਂ ਕੋਈ ਵੀ ਬੀਬੀ ਵੱਡੀ ਉਮਰ ਦੀ ਹੋਵੇ, ਬੁੱਢੜੀ ਮਾਂ ਕਹਿੰਦੇ ਆ, ਛੋਟੀ ਨੂੰ ਧੀ ਕਹਿੰਦੇ ਆ। ਉਹ ਕਹਿੰਦਾ ਇਹਨਾਂ ਦੇ ਵਿੱਚ ਜਾਨ ਬਹੁਤ ਆ, ਸਾਡਾ ਦੁਸ਼ਮਣ। ਅੱਜ ਜਿਵੇਂ ਅੱਜ ਆਪਾਂ ਖਾਲਸਾਈ ਸੋਚ ਦਾ ਪ੍ਰਗਟਾਵਾ ਕੀਤਾ ਵਾ, ਇਸੇ ਤਰੀਕੇ ਦੇ ਨਾਲ ਇੱਕ ਮੁੱਠ ਰਹਿਣ ਦੀ ਲੋੜ ਆ, ਸ਼ਸਤਰਧਾਰੀ ਹੋਣ ਦੀ ਲੋੜ ਆ, ਬਾਣੀ ਤੇ ਬਾਣੇ ਦੇ ਧਾਰਨੀ ਹੋਣ ਦੀ ਲੋੜ ਆ। ਗੁਰੂ ਕਿਰਪਾ ਕਰੇ। ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ। ਸਰਬੱਤ ਦਾ ਭਲਾ ਵੀ ਗੁਰੂ ਨੇ ਆਖਿਆ, ਪਰ ਇੱਕ ਸਿੱਖ ਨੇ ਦੂਜੇ ਸਿੱਖ ਦੀ ਮਦਦ ਕਰਨੀ ਆ, ਇਹ ਵੀ ਸਾਨੂੰ ਗੁਰੂ ਨੇ ਸਿਖਾਇਆ। ਪਾਤਸ਼ਾਹ ਕਿਰਪਾ ਕਰੇ। ਸਿੰਘ ਸਾਹਿਬ ਬਾਬਾ ਨਾਗਰ ਸਿੰਘ ਜੀ, ਸੰਤ ਸਿਪਾਹੀ ਦਲ, ਇਹ ਸਾਰੀਆਂ ਹੀ ਫੌਜਾਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਅਸੀਂ ਆਪਣੇ ਹੱਕਾਂ ਲਈ ਅਤੇ ਖਾਲਸਾਈ ਬੋਲ ਬਾਲਿਆਂ ਦੇ ਲਈ ਹਮੇਸ਼ਾ ਹੀ ਗੁਰੂ ਦੇ ਸਿਧਾਂਤ ਮੁਤਾਬਕ ਆਵਾਜ਼ ਵੀ ਉਠਾਉਂਦੇ ਰਹੀਏ ਤੇ ਗੱਲ ਵੀ ਕਰਦੇ ਰਹੀਏ। ਦੇਗ ਤੇਗ ਪੰਥ ਕੀ, ਰਾਜ ਕਰੇਗਾ, ਰਾਜ ਕਰੇਗਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਬਹੁਤ ਧੰਨਵਾਦ ਗਿਆਨੀ ਕੁਲਦੀਪ ਸਿੰਘ ਸਾਹਿਬ ਜੀ ਜਥੇਦਾਰ।